ਹਾਂ ਹਾਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਜਿਹੜੀ ਆਪ ਜੀ ਨੂੰ ਜਲਦੀ ਮਿਲੇ। ਪਹੁੰਚ ਚੁੱਕੇ ਹਾਂ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਆਓ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਹਾਡਾ ਫਰਜ਼ ਬਣਦਾ ਪੂਰੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ, ਕਿਉਂਕਿ ਪੈਸੇ ਲਾਉਣੇ ਆ ਤੇ ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਆਓ ਲਈਏ ਵਧੇਰੇ ਜਾਣਕਾਰੀ ਬਾਈ ਰਾਜਪਾਲ ਤੋਂ ਤੇ ਕਰੀਏ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਸੁਣਾਓ, ਚੜ੍ਹਦੀ ਕਲਾ?
ਚੜ੍ਹਦੀ ਕਲਾ, ਕਿਰਪਾ ਤੁਹਾਡੀ।
ਸ਼ੁਕਰ ਹੈ ਜੀ। ਹੋਰ ਸੁਣਾਓ, ਅੱਜ ਦੋ ਲੈਣ ਦੀਆਂ?
ਹਾਂਜੀ ਹਾਂਜੀ, ਦੋ ਅੱਜ।
ਠੀਕ ਹੈ ਜੀ। ਤੇ ਐਡਰੈਸ?
ਐਡਰੈਸ ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ,
ਅੰਮ੍ਰਿਤਸਰ ਵੀ ਲੱਗਦਾ, ਇਧਰੋਂ ਮਖੂ ਜੀਰਾ ਵੀ ਲੱਗ ਗਿਆ।
ਮੋਬਾਈਲ। ਹਾਂਜੀ, ਮੋਬਾਈਲ ਨੰਬਰ?
ਮੋਗੇ ਵੱਲੋਂ ਆਈਏ ਤੇ ਮੋਬਾਈਲ ਨੰਬਰ ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਹਾਂ, ਠੀਕ ਹੈ ਜੀ। ਤੇ ਮੱਝ ਫਿਰ ਲੈਣ ਦੀ ਝੋਟੀ, ਕਿੰਨਵਾਂ ਸੂਆ?
ਹਾਂਜੀ, ਝੋਟੀ ਦੂਜਾ ਸੂਆ, ਹਰਿਆਣੇ ਦੀ ਝੋਟੀ।
ਦੂਜਾ ਸੂਆ, ਕੋਈ ਤੀਜਾ ਮੰਨ ਸਕਦਾ?
ਹਾਂਜੀ, ਮੰਨਣ ਨੂੰ ਭਾਵੇਂ ਚੌਥਾ ਮੰਨੀ ਜਾਓ, ਪਰ ਹੈ ਦੂਜੇ ਆ।
ਅੱਛਾ, ਹੈ ਦੂਜਾ ਹੀ ਆ।
ਹਾਂਜੀ, ਕੱਟੀ ਕੱਟਾ ਕੱਟਾ ਮਗਰ।
ਤੇ ਕੱਟੀ ਮਗਰ ਆ ਗਈ ਤੇ ਕੱਟਾ? ਕੱਟਾ, ਠੀਕ ਹੈ ਜੀ,
ਘਰ ਦੀ ਝੋਟੀ, ਪਹਿਲੇ ਸੂਏ ਆਪਾਂ ਹੀ ਵੇਚੀ ਸੀ।
ਠੀਕ ਆ। ਤੇ ਕਿੰਨਾ ਦੁੱਧ ਹੁਣ ਮੌਕੇ ਦਾ?
ਮੌਕੇ ਤੇ ਬਾਰਾਂ ਲੀਟਰ ਹੋਊਗਾ ਪੱਕਾ ਇੱਕ ਨੰਬਰ ਦੀ ਚਵਾਈ।
ਪੱਕਾ? ਚੋਣ ਚਵਾ ਚੰਗੀ ਆ? ਅੱਛਾ, ਬਿਲਕੁਲ ਓਕੇ ਆ।
ਹਾਂਜੀ ਹਾਂਜੀ, ਚਲੋ ਜੀ।
ਖੁੱਲ ਕੇ ਤੁਰ ਗਈ। ਲਓ ਭਾਈ ਸੱਜਣੋ, ਦੂਜਾ ਸੂਆ ਦੱਸ ਰਿਹਾ ਵੀਰ ਹੋਣੀ, ਕੋਈ ਭਾਵੇਂ ਤੀਜਾ ਵੀ ਮੰਨ ਸਕਦਾ ਹੈ, ਕਿਉਂਕਿ ਆਪਦੀ ਸਮਝ ਹੈ ਕਿਸੇ ਦੀ ਭੈਣ ਭਰਾ ਦੀ। ਕੱਦ ਕਾਠ ਚੰਗਾ ਜੇ, ਵੱਡਾ ਤੇ ਵੱਡੇ ਢਾਂਚੇ ਦੀ, ਪੇਟ ਪੂੜਾ ਬਹੁਤ ਸੋਹਣਾ ਲੱਗਾ। ਥਣ ਬੜਾ ਕਮਾਲ ਦਾ, ਕੱਲਾ ਕੱਲਾ, ਵਿਰਲ ਬੜੀ ਥਣਾਂ ਦੀ। ਲਓ ਜੀ,
ਅਜੇ ਝੋਟੀ ਨੇ ਕੱਲ ਦਾ ਜੀ ਨਹੀਂ ਲਾਇਆ ਆ ਕੇ ਸੰਧੂ ਸਾਹਿਬ।
ਠੀਕ ਆ। ਨਵੇਂ ਥਾਂ ਤੇ ਆ ਕੇ ਪੈ ਜਾਂਦਾ ਫਰਕ।
ਕੱਲ ਨਾ ਨਵੇਂ ਥਾਂ ਤੇ ਆ ਕੇ ਨਾ ਉੱਪਰੇ ਥਾਂ ਤੇ ਪੱਠੇ ਨਹੀਂ ਖਾਦੇ ਇਹਨੇ, ਕੱਟੇ ਦਾ ਹੀ ਪੇ ਕਰੀ ਜਾਂਦੀ ਹੈ।
ਹੂੰ ਬਾਕੀ ਵਿਰਲ ਵੁਰਲ ਚੰਗੀ ਹੈ ਨਾ ਥਣਾਂ ਦੀ।
ਹਾਂਜੀ ਹਾਂਜੀ ਹਾਂਜੀ
ਦੁੱਧ ਹੋਰ ਕਰ ਜੂਗੀ ਜੇ ਸਾਂਭ ਸਕੇ ਕੋਈ ਭੈਣ ਭਰਾ ਦੇ।
ਹਾਂਜੀ ਹਾਂਜੀ, ਕਰੂਗੀ, ਇਹ ਕਰੂਗੀ। ਕੱਲ ਦੀ ਤੇ ਅਜੇ ਤੁਹਾਨੂੰ ਮੈਂ ਨਾ ਵੀਰ ਦਿਲ ਹੀ ਨਹੀਂ ਲਾਇਆ ਆ ਕੇ ਤੇ।
ਹਾਂ, ਲਓ ਜੀ ਸੱਜਣੋ, ਆਰਡਰ ਕੁਆਲਿਟੀ ਦਾ ਲਾ ਲਓ ਹਿਸਾਬ।
ਹਾਂ, ਝੋਟੀ ਬਹੁਤ ਥੱਲੇ ਚੰਗੀ ਹੈ।
ਤੇ ਮੁੱਲ ਦੀ ਗੱਲ ਕੀ ਰਹਿ ਗਈ?
ਮੁੱਲ ਦੀ ਸੰਧੂ ਸਾਹਿਬ ਝੋਟੀ ਦੇ ਲੱਖ ਦੀ ਵੇਚ ਲਈਦੀ।
ਵੇਚ ਲਈਦੀ ਆ, ਬਾਹਰ ਹੈਗਾ ਰੇਟ, ਪਰ ਮੈਨੂੰ ਪਤਾ ਤਾਂ ਨਹੀਂ ਕਰਨਾ।
ਹਾਂ, ਲੱਖ ਦੀ ਝੋਟੀ ਵਿਕਣ ਵਾਲੀ ਹੈ। ਆਪਾਂ ਪੰਜ ਹਜ਼ਾਰ ਛੱਡ ਦਾਂਗੇ, ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਦੀ?
ਹਾਂਜੀ,
ਹੋਰ ਨਾ ਤਿੰਨ ਕੁ ਛੱਡ ਦਈਏ,
ਨਹੀਂ, ਦੋ ਦੋ ਛੱਡ ਦੀ, ਤਰਾਨਵੇਂ ਦੀ ਦੇ ਦਾਂਗੇ।
ਬਾਨਵੇਂ ਦੀ। ਹੈਂ, ਬਾਨਵੇਂ ਨਾਲ ਕੀ ਹੋਣਾ ਗਾ, ਇੱਕ ਨਾ ਹਜ਼ਾਰ ਨਾਲ।
ਚਾ ਕੋਈ ਨਹੀਂ, ਬਾਨਵੇਂ ਤੈਨੂੰ ਨਹੀਂ ਨਾਰਾਜ਼ ਕਰਨਾ।
ਠੀਕ ਆ, ਠੀਕ ਆ। ਲਓ ਸੱਜਣੋ, ਬਾਨਵੇਂ ਹਜ਼ਾਰ ਦੀ ਮਿਲ ਜੂ, ਬਾਰਾਂ ਕਿਲੋ।
ਹੁਣ ਇਹ ਚੋਂ ਛੋੜ ਹੀ ਹੋਣੀ ਇੱਕ ਸੌ ਰੁਪਈਆ,
ਠੀਕ ਆ। ਤੇ ਥਣ ਦਿੱਤਾ ਬੜਾ ਚੰਗਾ।
ਕਿਉਂਕਿ ਮੁੜ ਕੇ ਕਈ ਵੀਰ ਫੇਰ ਪੁੱਛਦੇ ਜਾਂਦੇ ਆ ਵੀ ਤੂੰ ਬਾਨਵੇਂ ਤੇ ਮੂੰਹੋਂ ਮੰਗਿਆ, ਤੂੰ ਮੂੰਹੋਂ ਮੰਗਿਆ ਨਹੀਂਗਾ, ਮੰਗਿਆ ਆਪਾਂ ਲੱਖ ਆ।
ਹੂੰ ਲਓ ਜੀ, ਥਣ ਥੁਣ ਓਕੇ ਸਾਰੇ ਤੇ ਝੋਟੀ ਚੰਗੀ ਕੱਦ ਕਾਠ ਦੀ ਸੱਜਣੋ। ਬਾਕੀ ਰਹਿ ਗਈ ਵਹਿੜ ਨਾਲ, ਇਹ ਕਿੰਨਵਾਂ ਸੂਆ ਆ ਗਈ ਬਈ?
ਇਹ ਵੀ ਦੂਜਾ ਜਾਂ ਤੀਜਾ ਹੋਊ।
ਲਓ ਜੀ, ਦੂਜਾ ਸੂਆ।
ਹਾਂਜੀ।
ਤੇ ਦਿਨ ਕਿੰਨੇ ਕੁ ਰਹਿ ਗਏ ਸੂਣ ਚ?
ਦਿਨ ਇਹਦੇ ਦਸ ਦਸ ਦਿਨ ਦਸ ਦਿਨ ਲੈ ਜਾਣੇ ਆ।
ਢਿੱਲ ਢੁੱਲ ਚੰਗੀ ਪਈ ਹਨਾ, ਝੋਲੀ ਚੰਗੀ ਸੱਜਣੋ।
ਝੋਲੀ ਇੱਧਰ ਦੇਖੋ ਆਏ ਪੂਰਾ ਅਜੇ ਬਾਨਾ ਥੱਲੇ ਹੋਗੇ।
ਵੇਖੋ, ਇਹ ਤਾਂ ਬਣੂਗੀ, ਇਹ ਬਣ ਕੇ।
ਅਜੇ ਤੇ ਮੇਰਾ ਇਰਾਦਾ ਸੀ ਰਹਿਣ ਦੀ, ਦਸ ਦਿਨ ਰੁਕ ਜੀਏ ਜੱਟ ਦੇ ਨਾ, ਤੇ ਡੰਗਰ ਜ਼ਿਆਦੇ, ਮੈਂ ਕਿਹਾ ਚੱਲ ਕੋਈ ਹੋਰ ਭੈਣ ਭਰਾ ਜਾ ਕੇ ਸਾਂਭ ਲੂ।
ਠੀਕ ਆ, ਠੀਕ ਆ ਆ ਜੀ,
ਅੱਜ ਰੇਟ ਵੀ ਉਹ ਕਰ ਦੇਣਾ ਨਾ ਆਪਾਂ ਫਿਰ,
ਠੀਕ ਆ। ਉਦਣ ਨਾ ਉਦਣ ਦਾ ਰੇਟ ਹੋ ਜੂ, ਅੱਜ ਦਾ ਅੱਜ ਖੁੱਲ ਗਏ।
ਉਦੋਂ ਨਾ ਉਦੋਂ ਦਾ ਰੇਟ ਤੇ ਅੱਜ ਨਾ ਅੱਜ ਦਾ ਰੇਟ ਹੋ ਜੂ।
ਹਾਂ, ਨਹੀਂ ਠੀਕ ਹੈ ਗੱਲ। ਲਓ ਭਈ ਸੱਜਣੋ, ਜੇ ਕੋਈ ਭੈਣ ਭਰਾ ਸਾਂਭ ਲੂ ਤੇ ਸੰਭਾਈ ਦਾ ਜਿਹੜਾ ਮੁੱਲ ਆ, ਬਾਈ ਰਾਜ ਕਹਿੰਦਾ ਛੱਡ ਦਾਂਗੇ ਅੱਜ ਦੇ ਹਿਸਾਬ ਨਾਲ। ਵੈੜ ਚੰਗੀ, ਸੂਆ ਦੂਜਾ ਹੀ ਉਹ ਲੱਗਦਾ ਨਾ।
ਹਾਂਜੀ ਹਾਂਜੀ, ਉੱਥੋਂ ਦੂਜੇ ਸੂਏ ਕਰਕੇ ਲਿਆਂਦੀ ਆ।
ਹਾਂ, ਠੀਕ ਹੈ, ਮੋੜ ਲਿਆਓ। ਲਓ ਜੀ, ਲਓ ਜੀ। ਤੇ ਬਾਈ ਰਾਜ, ਫਿਰ ਇਹਦਾ ਰੇਟ ਕੀ ਰਹਿ ਗਿਆ?
ਰੇਟ ਜਿੱਦਣ ਤੇ ਹੋ ਗਈ ਤਿਆਰ ਉਦੋਂ ਤੇ ਸੱਠ ਹਜ਼ਾਰ ਮੰਗਾਂਗੇ ਤੇ ਪੰਜਾਹ ਪਚਵੰਜਾ ਦੀ ਵਿਕਣੀ ਹੈ।
ਹਾਂਜੀ, ਵਿਕਣੀ ਆ ਜੀ
ਅੱਜ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ,
ਜਾਇਜ਼ਾ ਕਰ ਲਈਏ, ਵਿੱਚੋਂ ਛੱਡ ਦਈਏ, ਚੱਲ
ਹੋਰ ਦੋ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ,
ਪੂਰੇ ਚਾਲੀ ਨਾ ਕਰ ਦਈਏ,
ਚਾਲੀ ਦੀ ਦੇ।
ਦੇ ਦਈਏ ਅੱਜ ਹਨਾ, ਸਾਂਭਣੀ ਅਗਲੇ ਨੇ। ਚੱਲ ਲਓ ਭਾਈ ਸੱਜਣੋ, ਦੋ ਆ।
ਜੇ ਕੋਈ ਦਸ ਦਿਨ ਸਾਂਭ ਲੂ ਤੇ ਨਜ਼ਾਰੇ ਲਊ। ਦੁੱਧ ਵੀ ਵੀਹ ਲੀਟਰ ਗਾਂ ਅਠਾਰਾਂ ਦਊਗੀ, ਆਪਾਂ ਘਰ ਚੋਂ ਲਈ ਫੁੱਲ ਗਰੰਟੀ ਦੇ, ਅਠਾਰਾਂ ਵੀਹ ਲੀਟਰ ਦੁੱਧ ਵੀ ਪਾਊਗੀ।
ਠੀਕ ਆ, ਠੀਕ ਆ ਜੀ। ਲਓ ਭਾਈ ਸੱਜਣੋ, ਪਿੰਡ ਮਾਛੀਕੇ ਪਹੁੰਚ ਕੇ ਦੋ ਪਸ਼ੂ ਬਾਈ ਦੇ ਕੋਲ ਆ। ਮੱਝ ਵੀ ਚੰਗੀ ਤੇ ਵੈੜ ਵੀ ਜਾਇਜ਼ ਰੇਟ ਕੀਤਾ ਬਿਲਕੁਲ ਬਾਈ ਨੇ, ਤੇ ਦੋਵੇਂ ਚੰਗੇ ਆ। ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਜਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।